ਸਾਰਿਆਂ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਬਿਲਕੁਲ ਵਧੀਆ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਜੀ ਸੀਗਾ ਸ਼ਾਮ ਦਾ ਟਾਈਮ ਸੀਗਾ, ਸ਼ਾਮ ਦਾ ਟਾਈਮ ਸੀਗਾ 4 ਕੁ ਵਜੇ ਦਾ। ਅੱਜ ਮੌਸਮ ਬਹੁਤ ਜ਼ਿਆਦਾ ਵਧੀਆ ਹੋਇਆ ਪਿਆ ਸੀਗਾ ਤੇ ਦੇਖੀ ਠੰਡਾ ਠੰਡਾ ਜਿਹਾ ਮੌਸਮ ਸੀ, ਵਧੀਆ ਹਵਾ ਚੱਲ ਰਹੀ ਸੀਗੀ। ਕਈ ਦਿਨਾਂ ਤੋਂ ਹਨਾ ਵਿੱਚ ਦੀ ਬਾਰਿਸ਼ ਤਾਂ ਹੋ ਗਈ ਸੀਗੀ, ਫੇਰ ਉਵੇਂ ਗਰਮੈਸ਼ ਜਿਹੀ ਹੋ ਗਈ। ਹੁਣ ਦੱਸਦੇ ਨੇ ਵੀ ਹੁਣ ਬਾਰਿਸ਼ਾਂ ਬੁਰਸ਼ਾਂ ਖੁੱਲ੍ਹਣਗੀਆਂ, ਹੁਣ ਬਾਰਿਸ਼ਾਂ ਵਧੀਆ ਪੈਣਗੀਆਂ ਹਨਾ। ਚਲੋ ਜੀਰੀਆਂ ਵਾਸਤੇ ਤਾਂ ਵਧੀਆ ਬਾਰਿਸ਼ਾਂ ਪੈਣਗੀਆਂ, ਪਰ ਜਿੰਨਾ ਮੇਰੇ ਭੈਣ ਭਾਈ ਨੇ ਮੱਕੀ ਜਾਂ ਮੂੰਗੀ ਵਗੈਰਾ ਬੀਜੀ ਹੋਈ ਆ, ਉਹਨਾਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹਨਾ। ਉਹਨਾਂ ਨੂੰ ਆਇਆ ਵੀ ਹਜੇ ਹੋਰ ਰੁਕ ਜੇ ਹਨਾ। ਚਲੋ ਆਪਣੀ ਆਪਣੀ ਹਰੇਕ ਦੀ ਅਲੱਗ ਅਲੱਗ ਆਪਦਾ ਉਹ ਹੁੰਦਾ ਗਾ ਕਿ ਜੀਰੀਆਂ ਵਾਲੇ ਭੈਣ ਭਾਈ ਨੂੰ ਆਇਆ ਵੀ ਜੇ ਬਾਰਿਸ਼ ਪੈ ਜੇ ਤਾਂ ਝੋਨਾ ਚੱਲ ਪਏ ਵਧੀਆ ਤੇ ਪਾਣੀ ਵੀ ਥੋੜ੍ਹਾ ਬਹੁਤ ਉੱਪਰ ਆ ਜਾਵੇ, ਤੇ ਪਾਣੀ ਦੀ ਵੀ ਬਹੁਤ ਕਿੱਲਤ ਹੋ ਰਹੀ ਆ ਹੁਣ। ਤੇ ਇਹ ਸਾਰੇ ਕੰਮ ਕਾਰ ਜੇ ਆਪਾਂ ਨੇ ਕਰ ਲਏ ਸੀਗੇ, ਸਬਜ਼ੀ ਵਗੈਰਾ ਹੀ ਬਣਾਉਣੀ ਸੀ। ਮੈਂ ਕਿਹਾ ਚਲੋ ਨਾਲੇ ਆਪਾਂ ਪਾਉਣੇ ਅੱਜ ਅੰਬ ਦਾ ਅਚਾਰ। ਸਵੇਰੇ ਅੰਬ ਲੈਤਾ ਸੀਗਾ ਆਪਾਂ ਨੇ, 5 ਕਿੱਲੋ ਅੰਬ ਦਾ ਅਚਾਰ ਪਾਉਣਾ ਦੱਸਾਂਗੇ ਆਪਾਂ ਤੁਹਾਨੂੰ। ਇਹ ਆਪਾਂ 5 ਕਿੱਲੋ ਅਚਾਰ ਫਾੜੀਆਂ ਬਣੀਆਂ ਬਣਾਈਆਂ ਲੈਤੀਆਂ ਨੇ, ਕਟਿੰਗ ਕੀਤੀ ਹੋਈ। ਆਪਾਂ ਨੂੰ 150 ਦੀ ਪੰਸੇਰੀ ਪਈ ਆ, ਮਤਲਬ ਕਿ 5 ਕਿੱਲੋ 150 ਦਾ ਪਿਆ ਗਾ। ਤੇ ਉਹ ਪਹਿਲਾਂ ਮੈਂ ਕੱਟ ਕੁੱਟ ਕੇ ਮਤਲਬ ਕਿ ਕਟਾ ਲਈਆਂ ਸੀਗੀਆਂ ਉਹਨਾਂ ਤੋਂ ਹੀ, ਤੇ ਉਹ ਕਹਿੰਦੇ 20 ਰੁਪਏ ਕਟਾਈ ਦੇ ਲਵਾਂਗੇ, 130 ਰੁਪਏ ਦੇ ਵੈਸੇ ਕਹਿ ਰਹੇ ਸੀ, ਤੇ 20 ਰੁਪਏ ਮਤਲਬ ਕਿ ਉਹਨਾਂ ਨੇ ਕਟਾਈ ਦੇ ਲੈਤੇ ਨੇ, 150 ਰੁਪਏ ਦੀ ਪੰਸੇਰੀ ਪੈ ਗਈ ਆਪਾਂ ਨੂੰ। ਉਹ ਆਪਾਂ ਪਹਿਲਾਂ ਧੋ ਕੇ ਉਹ ਕਟਵਾ ਲਏ ਸੀਗੇ, ਕਟਵਾ ਕੇ ਧੋ ਕੇ ਉਹਨਾਂ ਨੂੰ ਆਪਾਂ 3-4 ਘੰਟਿਆਂ ਦੀ ਧੁੱਪ ਲਵਾਤੀ। ਹਲਕੀ ਜਿਹੀ ਧੁੱਪ ਲਵਾਉਣ ਤੋਂ ਬਾਅਦ ਹੁਣ ਆਪਾਂ ਪਾਉਂਦੇ ਹਾਂ ਅਚਾਰ। ਇਹ ਆਪਾਂ ਨੇ ਫਰਾਈ ਪੈਨ ਲਿੱਤੀ ਹੈ, ਇਹ ਆਪਾਂ ਨੇ ਰਲਿਆ ਮਿਲਿਆ 5 ਕਿੱਲੋ ਅਚਾਰ ਦਾ ਕਹਿ ਕੇ ਸਮਾਨ ਲਿਆਂਦਾ। ਤੁਸੀਂ ਜੇ ਪਾਉਣਾ ਤੁਸੀਂ ਆਪਦੇ ਹਿਸਾਬ ਨਾਲ, ਜਿਵੇਂ ਕਿ 100-100 ਗ੍ਰਾਮ ਸਾਰਾ ਸਮਾਨ ਪਾ ਸਕਦੇ, ਜਿਵੇਂ ਕਲੌਂਜੀ ਹੋ ਗਈ, ਮੇਥੇ ਹੋ ਗਏ, ਆਪਣਾ ਆਹ ਸੌਂਫ ਹੋ ਗਈ, ਤੇ ਜੀਰਾ ਵੀ ਪਾ ਸਕਦੇ ਹਾਂ, ਕਾਲੀ ਮਿਰਚ ਵੀ ਪਾ ਸਕਦੇ ਹਾਂ। ਜਿੰਨਾ ਕੁ ਰਲਿਆ ਹੈ ਸਮਾਨ, ਆਪਾਂ 5 ਕਿੱਲੋ ਦਾ ਸਮਾਨ ਲੈ ਆਏ ਸੀਗੇ। 5 ਕਿੱਲੋ ਦਾ ਸਮਾਨ ਲਿਆ ਕੇ ਆਪਾਂ ਰੋਸਟਡ ਕਰ ਲਵਾਂਗੇ। ਉਸ ਤੋਂ ਬਾਅਦ ਆਪਣੇ ਰੋਸਟਡ ਕਰਿਆ ਹੋਇਆ ਆਪਾਂ ਸਾਈਡ 'ਤੇ ਕਰ ਲਿਆ ਤੇ ਉਹਨੂੰ ਆਪਾਂ ਥੋੜ੍ਹਾ ਜਿਹਾ ਕੁੱਟ ਲਵਾਂਗੇ, ਉਹਨੂੰ ਗ੍ਰੈਂਡਰ 'ਚ ਕੱਢ ਲਵਾਂਗੇ। ਆਹ ਆਪਾਂ ਨੇ 1 ਲੀਟਰ ਤੇਲ ਪਾਇਆ ਤੇ ਲੀਟਰ ਤੇਲ ਦਾ ਨਾਲ ਨਾ ਫਿਰ ਅਚਾਰ ਛੇਤੀ ਖਰਾਬ ਨਹੀਂ ਹੁੰਦਾ ਜੇ ਆਪਾਂ ਲੀਟਰ ਤੇਲ ਦਾ ਪਾ ਲੈਂਦੇ ਹਾਂ। ਤੇ ਜੇ ਤੁਸੀਂ ਉੱਪਰ ਹੋਰ ਪਾਉਣਾ ਤਾਂ ਹੋਰ ਵੀ ਪਾ ਸਕਦੇ ਹੋ, ਗਲਾਸ ਨਾਲ ਵੀ ਸਰ ਜਾਂਦਾ। ਜੇ ਤੁਸੀਂ ਗਲਾਸ ਪਾਉਣਾ, ਜੇ ਤੁਹਾਡਾ ਅਚਾਰ ਨਹੀਂ ਖਰਾਬ ਹੁੰਦਾ। ਵੈਸੇ ਅਚਾਰ ਕਦੇ ਸਾਡਾ ਵੀ ਨਹੀਂ ਇੰਨਾ ਖਰਾਬ ਹੋਇਆ ਹੈਗਾ। ਤੇ 1 ਲੀਟਰ ਤੇਲ ਦਾ ਪਾਇਆ, ਘਰ ਦਾ ਸਰ੍ਹੋਂ ਦਾ ਤੇਲ ਆ ਇਹ। ਜਿਹੜਾ ਆਪਾਂ ਇਹ ਕਲੌਂਜੀ ਵਗੈਰਾ ਇਹ ਸਮਾਨ ਲਿਆ, ਤਾਂ ਤੁਸੀਂ ਇਹ 100-100 ਗ੍ਰਾਮ ਵੀ ਲੈ ਸਕਦੇ ਹੋ ਹਨਾ, ਤੇ ਆਪਦੀ ਪਸੰਦ ਆ, ਇਹ ਵੱਧ ਘੱਟ ਮਸਾਲੇ ਦਾ ਕੋਈ ਚੱਕਰ ਨਹੀਂ ਹੁੰਦਾ। ਤੇ ਇਹ ਤੁਸੀਂ ਪਸੰਦ ਨਾਲ 100-100 ਗ੍ਰਾਮ ਪਾ ਸਕਦੇ ਹੋ, ਪਰ ਇਹ ਮੈਂ 5 ਕਿੱਲੋ ਦਾ ਕਹਿ ਕੇ ਲਿਆਂਦਾ, ਮੈਨੂੰ ਨਹੀਂ ਪਤਾ ਪਾਪਾ ਜੀ ਲੈ ਕੇ ਆਏ ਨੇ ਵੀ ਕਿੰਨਾ ਦਿੱਤਾ ਉਹਨਾਂ ਨੇ। ਇਹ 5 ਕਿੱਲੋ ਅੰਬਾਂ ਦਾ ਸਮਾਨ ਲੈ ਕੇ ਆਂਦਾ। ਇਹ ਆਪਾਂ ਨੇ ਗ੍ਰਾਈਂਡ ਕਰ ਲਿਆ। ਇਹਦੇ ਨਾਲ ਨਾ ਛੇਤੀ ਗ੍ਰਾਈਂਡ ਕਰਕੇ ਪਾਉਣ ਨਾਲ, ਸਾਬਤਾ ਹੀ ਵੈਸੇ ਪਾ ਸਕਦੇ ਹਾਂ, ਗ੍ਰਾਈਂਡ ਕਰਕੇ ਪਾਉਣ ਨਾਲ ਨਾ ਛੇਤੀ ਅਚਾਰ ਬਣ ਜਾਂਦਾ ਹੁੰਦਾ ਤੇ ਟੇਸਟੀ ਵੀ ਬਹੁਤ ਲੱਗਦਾ। ਤੇ ਨਾ ਨਹੀਂ ਨਾ ਕੀ ਹੁੰਦਾ, ਜਿਹੜਾ ਆਪਾਂ ਮਸਾਲਾ ਹੋਰ ਸਾਰਾ ਸਮਾਨ ਪਾਉਣੇ ਆ ਉਹ ਹੇਠਾਂ ਰਹਿ ਜਾਂਦਾ, ਤੇ ਜੇ ਆਪਾਂ ਨਹੀਂ ਗ੍ਰਾਈਂਡ ਕਰਕੇ ਪਾਉਂਦੇ ਉਹ ਹੇਠਾਂ ਰਹਿ ਜਾਂਦਾ ਤੇ ਅੰਬ ਅੰਬ ਦੀਆਂ ਫਾੜੀਆਂ ਉੱਪਰ ਆ ਜਾਂਦੀਆਂ ਹੁੰਦੀਆਂ ਨੇ। ਤਾਂ ਕਰਕੇ ਮੈਂ ਸਾਰਾ ਇਹ ਮਤਲਬ ਕਿ ਗ੍ਰਾਈਂਡ ਕਰਕੇ ਪਾਉਂਗੀ। ਉਹਦੇ ਵਾਸਤੇ ਤੁਸੀਂ 5 ਕਿੱਲੋ 'ਚੋਂ ਕਿੱਲੋ ਨਮਕ ਵੀ ਪਾ ਸਕਦੇ ਹੋ। ਮੈਂ ਇਹ ਦੇਸੀ ਨਮਕ ਸੀ ਘਰ ਦਾ, ਮਤਲਬ ਕਿ ਜ਼ਿਆਦਾ ਉਹ ਹੁੰਦਾ ਇਹ, ਤਾਂ ਕਰਕੇ ਮੈਂ ਇਹ ਕਿੱਲੋ ਤੋਂ ਘੱਟ ਪਾਉਂਗੀ।
ਇੱਕ ਥੈਲੀ ਤੋਂ ਘੱਟ ਰੱਖਾਂਗੇ ਆਪਾਂ, ਕਿਉਂਕਿ ਅੰਬ ਹੁਣ ਖੱਟੇ ਵੱਧ ਹੁੰਦੇ ਨੇ, ਤਾਂ ਕਰਕੇ ਅਚਾਰ ਮਤਲਬ ਕਿ ਨਮਕ ਕਰਕੇ ਅਚਾਰ ਛੇਤੀ ਖਰਾਬ ਹੋ ਜਾਂਦਾ। ਜੇ ਆਪਾਂ ਨਮਕ ਸਹੀ ਨਹੀਂ ਪਾਇਆ ਹੁੰਦਾ ਤਾਂ ਹੀ ਆਪਣਾ ਅਚਾਰ ਛੇਤੀ ਖਰਾਬ ਹੋ ਜਾਂਦਾ। ਹੁਣ ਸਾਰਾ ਸਮਾਨ ਮੈਂ ਇਹ ਪਰਾਤ 'ਚ ਕੱਢ ਲੂੰਗੀ। ਇੱਕ ਕਟੋਰੀ ਆਪਾਂ ਨੇ ਹਲਦੀ ਦੀ ਲੈਤੀ ਆ, ਇੱਕ ਨੂੰ ਮਤਲਬ ਕਿ ਥੋੜ੍ਹੀ ਜਿਹੀ ਘੱਟ ਆ ਇਹ। ਛੋਟੀਆਂ ਕਟੋਰੀਆਂ ਤੁਸੀਂ ਆਪ ਹੀ ਦੇਖ ਲਓ ਕਿੰਨੀਆਂ ਕੁ ਹੋਣਗੀਆਂ, ਮਤਲਬ ਕਿ ਦੋ ਕੜਛੀਆਂ 5 ਕਿੱਲੋ ਵਾਸਤੇ ਹਲਦੀ ਦਾ ਲੈ ਲਓ, ਦੋ ਕੜਛੀਆਂ ਆਪਾਂ ਲੈ ਲਾਂਗੇ ਮਿਰਚਾਂ ਦੀ। ਤੁਸੀਂ ਮਿਰਚਾਂ ਆਪਣੇ ਅਕੋਰਡਿੰਗ ਪਾ ਸਕਦੇ ਹੋ, ਤੁਸੀਂ ਮਿਰਚ ਵੱਧ ਘੱਟ ਖਾਂਦੇ ਤਾਂ ਵੱਧ ਘੱਟ ਵੀ ਪਾ ਸਕਦੇ ਹੋ, ਪਰ ਮੈਂ ਲਾਲ ਮਿਰਚ ਅਤੇ ਥੋੜ੍ਹੀ ਲਊਂਗੀ, ਮਤਲਬ ਡੇਢ ਕੁ ਕੜਛੀ ਲਊਂਗੀ। ਉਸ ਤੋਂ ਬਾਅਦ ਤੁਸੀਂ ਘਰ ਦੀ ਜਿਹੜੀ ਸਰ੍ਹੋਂ ਹੁੰਦੀ ਆ ਉਹ ਲੈ ਸਕਦੇ ਹੋ, ਉਹਨੂੰ ਵੀ ਰੋਸਟਡ ਕਰ ਲਵਾਂਗੇ। ਉਹ ਸਾਈਡ 'ਤੇ ਸਰ੍ਹੋਂ ਪਈ ਆ, ਉਹਨੂੰ ਰੋਸਟਡ ਕਰਕੇ ਪਾ ਲਵਾਂਗੇ। ਗ੍ਰੈਂਡ ਕਰਨੀ ਗ੍ਰੈਂਡ ਕਰ ਲਓ ਤੁਸੀਂ, ਇਸ ਤਰ੍ਹਾਂ ਹੀ ਪਾਉਣੀ ਆ ਤਾਂ ਇਸ ਤਰ੍ਹਾਂ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਆਪਣੀ ਚੁਆਇਸ ਹੈਗੀ। ਸਾਬਤੀ ਪਾਉਣੀ ਤਾਂ ਸਾਬਤੀ ਪਾ ਲਓਗੇ ਤੁਸੀਂ। ਘਰ ਦੀ ਸਰ੍ਹੋਂ ਹੁੰਦੀ ਆ ਮਸਲੇ ਉਹ ਪਾ ਲਓ, ਵਧੀਆ ਲੱਗਦੀ ਆ ਅਤੇ ਉਹਦੇ ਨਾਲ ਛੇਤੀ ਅਚਾਰ ਖਰਾਬ ਵੀ ਨਹੀਂ ਹੁੰਦਾ। ਪਹਿਲਾਂ ਆਪਾਂ ਪਾ ਲਾਂਗੇ ਮਿਰਚਾਂ, ਮਿਰਚਾਂ ਤੋਂ ਬਾਅਦ ਆਪਾਂ ਪਾ ਲਾਂਗੇ ਹਲਦੀ। ਅਤੇ ਮਿਰਚ ਤੁਸੀਂ ਸਕਿੱਪ ਵੀ ਕਰਨੀ ਆ, ਸਕਿੱਪ ਵੀ ਕਰ ਸਕਦੇ ਹੋ ਤੁਸੀਂ। ਜੇ ਨਾ ਮਤਲਬ ਕਿ ਚੀਨੀ ਵੀ ਪਾਉਣੀ ਆ, ਖੱਟਾ ਮਿੱਠਾ ਅਚਾਰ ਬਣਾਉਣਾ, ਤਾਂ ਤੁਸੀਂ ਇਹਦੇ ਵਿੱਚ 100 ਗ੍ਰਾਮ, 5 ਕਿੱਲੋ 'ਚ 100 ਗ੍ਰਾਮ ਚੀਨੀ ਵੀ ਪਾ ਸਕਦੇ ਹੋ। ਉਹਦੇ ਨਾਲ ਅਚਾਰ ਪੋਲਾ ਵੀ ਹੋ ਜਾਂਦਾ ਗਾ ਅਤੇ ਖੱਟਾ ਮਿੱਠਾ ਜਿਹਾ ਬਣ ਜਾਂਦਾ। ਪਰ ਸਾਡੇ ਮਿੱਠਾ ਅਚਾਰ ਕੋਈ ਖਾਂਦਾ ਨਹੀਂ, ਤਾਂ ਕਰਕੇ ਮੈਂ ਚੀਨੀ ਨਹੀਂ ਪਾਉਂਗੀ। ਅਤੇ ਇਹ ਮੈਂ ਸਾਰਾ ਪਾ ਲਿਆ ਸਮਾਨ। ਉਸ ਤੋਂ ਬਾਅਦ ਨਮਕ ਦੀ ਥੈਲੀ ਖੋਲ੍ਹ ਲੈਂਦੇ ਹਾਂ, ਨਮਕ ਪਾ ਲਾਂਗੇ ਟੇਸਟ ਅਨੁਸਾਰ। ਤੁਸੀਂ ਵੱਧ ਘੱਟ ਪਾਉਣਾ ਵੱਧ ਘੱਟ ਪਾ ਸਕਦੇ, ਪਰ ਮੈਂ ਕਿੱਲੋ ਤੋਂ ਥੋੜ੍ਹਾ ਜਿਹਾ ਘੱਟ ਪਾਉਂਗੀ, ਥੋੜ੍ਹਾ ਜਿਹਾ ਰੱਖ ਲਾਂਗੇ ਆਪਾਂ, ਵੱਧ ਘੱਟ ਰਹਿ ਗਿਆ ਫਿਰ ਪਾ ਦਾਂਗੇ, ਕੋਈ ਐਡੀ ਦਿੱਕਤ ਨਹੀਂ ਹੈਗੀ ਹੈ ਨਾ। ਨੂਣ ਤਾਂ ਜਦੋਂ ਮਰਜ਼ੀ ਪਾ ਲਾ, ਪਰ ਨੂਣ ਕਰਕੇ ਆਪਣਾ ਅਚਾਰ ਵੀ ਛੇਤੀ ਖਰਾਬ ਹੁੰਦਾ। ਜੇ ਆਪਾਂ ਨੂਣ ਨਹੀਂ ਮਤਲਬ ਕਿ ਨਹੀਂ ਠੀਕ ਤਰ੍ਹਾਂ ਪਾਇਆ ਹੁੰਦਾ ਜਾਂ ਤਾਂ ਆਪਣਾ ਅਚਾਰ ਵੀ ਖਰਾਬ ਹੋ ਸਕਦਾ ਗਾ।
ਨੂਣ ਘੱਟ ਰੇ ਜ਼ਿਆਦਾ ਲੱਗਦਾ। ਨੂਣ ਘੱਟ, ਮੈਂ ਕਿਹਾ ਰੇ ਜ਼ਿਆਦਾ ਲੱਗਦਾ।
ਇਹ ਦੇਸੀ ਨੂਣ ਆ, ਟਾਟਾ ਨਮਕ ਉਹ ਹੁੰਦਾ ਜਿਹੜਾ ਆਇਓਡੀਨ ਦੇਸੀ ਨਹੀਂ ਹੁੰਦਾ, ਉਹ ਹੈ। ਨੂਣ ਵਧੀਆ ਪਾਇਆ ਹੋਵੇ ਫਿਰ ਅਚਾਰ ਨਹੀਂ ਖਰਾਬ ਹੁੰਦਾ ਹੈਗਾ। ਹਾਂਜੀ, ਇਹ ਮੈਂ ਸਾਰਾ ਨਾ ਐਨ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਇਹ ਮੇਰੀ ਭਤੀਜੀ ਮੇਰੀ ਵੀਡੀਓ ਬਣਾ ਰਹੀ ਸੀ ਕਿ ਇਹਨੇ ਫਿਰ ਜਾਣਾ ਸੀ। ਚੱਲ ਇਹ ਕਹਿੰਦੀ ਭੂਆ ਆਪਾਂ ਅਚਾਰ ਪਾ ਲੈਣਾ, ਵੀ ਮੈਂ ਤੇਰੀ ਵੀਡੀਓ ਬਣਾ ਨਾਲ ਤੁਸੀਂ ਅਚਾਰ ਪਾ ਲਉਂਗੀ, ਨਾਲੇ ਵੀਡੀਓ ਬਣ ਜੂ, ਨਾਲੇ ਦੇਖੀ ਜਵਾਕਾਂ ਦੇ ਲਾਲਚ 'ਚ ਨਾ ਆਪਾਂ ਨੂੰ ਕੰਮ ਛੇਤੀ ਹੋ ਜਾਂਦਾ ਹੁੰਦਾ। ਨਹੀਂ ਮੈਂ ਤਾਂ ਆਪਾਂ ਘੌਲੀ ਕਰ ਲੈਂਦੀ, ਮੈਂ ਤਾਂ ਹੌਲੀ ਹੌਲੀ ਪਾਉਣਾ ਸੀਗਾ। ਅਤੇ ਚੱਲ ਇਹ ਕਹਿੰਦੀ ਚੱਲ ਲੈਤੇ ਪਏ ਨੇ ਭੂਆ, ਮੈਂ ਅਚਾਰ ਵੀ ਪਵਾ ਜਾਂਦੀ ਹਾਂ, ਤੁਸੀਂ ਅਚਾਰ ਪਾ ਲਓ ਅਤੇ ਮੈਂ ਤੁਹਾਡੀ ਵੀਡੀਓ ਬਣਾਉਣੀ ਆ। ਲੈ ਹੋਰ ਕਿਸੇ ਚੀਜ਼ ਬਿਨਾਂ ਸਰ ਜੇ, ਆਪਾਂ ਨੂੰ ਅਚਾਰਾਂ ਚੂਰਾਂ ਬਿਨਾਂ ਨਹੀਂ ਸਰਦਾ ਹੈਗਾ। ਸਾਰੇ ਅਚਾਰ, ਜਿਵੇਂ ਮੇਰਾ ਨਿੰਬੂ ਦਾ ਅਚਾਰ ਵੀ ਪਾਇਆ ਹੋਇਆ ਘਰ ਦਾ, ਮਿਰਚਾਂ ਦਾ ਵੀ ਹੈਗਾ ਅਤੇ ਆਪਾਂ ਹੁਣ ਅੰਬ ਦਾ ਵੀ ਪਾ ਲਿਆ। ਅਤੇ ਜਿਹੜੇ ਜਿਹੜੇ ਤੁਸੀਂ ਅਚਾਰ ਖਾਂਦੇ ਅਤੇ ਮਿਕਸ ਅਚਾਰ ਵੀ ਲੈ ਕੇ ਆਂਦਾ ਹੋਇਆ, ਜਿਹੜੇ ਮਿਕਸ ਅਚਾਰ ਦੇ ਡੱਬੇ ਨੇ ਉਹ ਵੀ ਲਿਆ ਕੇ ਰੱਖਦੇ ਹਾਂ ਆਪਾਂ। ਕਈ ਵਾਰ ਕਿਸੇ ਨੇ ਹੋਰ ਅਚਾਰ ਲੈਣਾ ਹੁੰਦਾ, ਆਪਾਂ ਉਹਨਾਂ 'ਚੋਂ ਦੇ ਦਿੰਦੇ ਹਾਂ। ਵੈਸੇ ਅਚਾਰਾਂ ਬਿਨਾਂ ਅੰਬ ਦਾ ਤਾਂ ਆਪਣੇ ਨਾਲ ਬਹੁਤ ਜ਼ਿਆਦਾ ਗੂੜ੍ਹਾ ਸੰਬੰਧ ਆ, ਅੰਬ ਅਤੇ ਮਿਰਚਾਂ ਦਾ ਤਾਂ ਇਹ ਤਾਂ ਆਪਾਂ ਬਿਲਕੁਲ ਨਹੀਂ ਸਾਰ ਸਕਦੇ ਹੈ ਨਾ। ਪਰ ਖਾਂਦੇ ਆਪਾਂ ਇਹ ਗਰਮੀ ਗਰਮੀ 'ਚ ਹੀ ਹਾਂ। ਦੁਪਹਿਰੇ ਜਿਵੇਂ ਹੈ ਨਾ ਰੋਟੀ ਨਾਲ, ਚਾਹ ਨਾਲ, ਮਤਲਬ ਕਿ ਅੰਬ ਦੇ ਅਚਾਰ ਨਾਲ ਇੱਕ ਦੋ ਰੋਟੀਆਂ ਖਾਣਾ ਟੇਸਟੀ ਲੱਗਦੀਆਂ ਨੇ। ਸਰਦੀ 'ਚ ਤਾਂ ਆਪਾਂ ਔਲੀ ਵਗੈਰਾ ਵੀ ਖਾ ਲੈਂਦੇ ਹਾਂ, ਔਲੇ ਦਾ ਅਚਾਰ ਹੋ ਜਾਂਦਾ, ਆਦੇ ਦਾ ਹੋ ਜਾਂਦਾ, ਮਿਰਚਾਂ ਹੋ ਜਾਂਦੀਆਂ ਨੇ। ਅਤੇ ਗਰਮੀ 'ਚ ਆਪਾਂ ਜ਼ਿਆਦਾ ਅੰਬ ਜਾਂ ਵੈਸੇ ਤਾਂ ਇਹ ਗਰਮ ਹੁੰਦੇ ਨੇ, ਫਿਰ ਵੀ ਆਪਾਂ ਗਰਮੀ 'ਚ ਇਹ ਜ਼ਿਆਦਾ ਖਾਂਦੇ ਹਾਂ, ਅੰਬ ਦਾ ਹੋਇਆ ਅਤੇ ਨਿੰਬੂ ਦਾ ਅਚਾਰ ਹੋਇਆ।
ਨਿੰਬੂ ਦਾ ਅਚਾਰ ਵੀ ਸਰੀਰ ਵਾਸਤੇ ਬਹੁਤ ਜ਼ਿਆਦਾ ਵਧੀਆ ਰਹਿੰਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲਾਂਗੇ, ਬਿਲਕੁਲ ਵੀ ਆਪਾਂ ਇਹਨੂੰ ਸਾਰੀਆਂ ਮਤਲਬ ਕਿ ਮਿਕਸ ਕਰ ਲਵਾਂਗੇ। ਤੇਲ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜੂ, ਜਿਹੜੇ ਹਲਦੀ ਨੂਣ ਮਿਰਚ ਲੈਤਾ ਉਹ ਵੀ ਚੰਗੀ ਤਰ੍ਹਾਂ ਰਚ ਜੂਗਾ। ਐਨ ਚੰਗੀ ਤਰ੍ਹਾਂ ਰਚਾਉਣਾ। ਹੁਣ ਤਾਂ ਆਪਾਂ ਨੇ ਹੱਥ ਸਾਫ਼ ਕਰਕੇ ਮਤਲਬ ਕਿ ਹੱਥਾਂ ਨਾਲ ਹੀ ਰਚਾਵਾਂਗੇ, ਕਿਉਂਕਿ ਕੜਛੀਆਂ ਕੁੜਛੀਆਂ ਨਾਲ ਤਾਂ ਮੈਥੋਂ ਚੋਜ ਨਹੀਂ ਹੁੰਦੇ। ਕਹਿੰਦੇ ਨੇ ਬਿਲਕੁਲ ਹੱਥ ਨਾਲ ਲਾਓ ਹੈ ਨਾ, ਵੀ ਅਚਾਰ ਨੂੰ ਹੱਥ ਹੀ ਨਾ ਲਾਓ। ਹੱਥ ਲਾਏ ਤੋਂ ਬਿਨਾਂ ਤਾਂ ਅਚਾਰ ਬਣਦਾ ਵੀ ਨਹੀਂ। ਕੇਰਾਂ ਤਾਂ ਹੱਥ ਲਾਵਾਂਗੀ, ਉਸ ਤੋਂ ਬਾਅਦ ਆਪਾਂ ਕੜਛੀ ਕੁੜਛੀ ਲੈ ਲਿਆ ਕਰਾਂਗੇ, ਜਿਵੇਂ ਜਿਹੜੀਆਂ ਲੱਕੜ ਦੀਆਂ ਕੜਛੀਆਂ ਹੁੰਦੀਆਂ ਨੇ ਹੈ ਨਾ। ਜੇ ਮੈਂ ਦੂਜੀ ਸਟੀਲ ਦੀ ਕੜਛੀ ਵੀ ਕਾਲੀ ਜਿਹੀ ਹੋ ਜਾਂਦੀ, ਲੱਕੜ ਦੀ ਕੜਛੀ ਜਿਹੜੀ ਮਿਲਦੀਆਂ ਬਣੀਆਂ ਬਣਾਈਆਂ ਬਾਜ਼ਾਰ 'ਚੋਂ, ਉਹ ਲੈ ਲਾਂਗੇ, ਉਹਦੇ ਨਾਲ ਕੱਢ ਲਿਆ ਕਰਾਂਗੇ। ਕੇਰਾਂ ਤਾਂ ਜੀ ਹੱਥ ਇਹਨੂੰ ਲਾਉਣੇ ਪੈਂਦੇ ਆ, ਹੱਥ ਲਾਏ ਤੋਂ ਬਿਨਾਂ ਨਹੀਂ ਅਚਾਰ ਰਲਦਾ ਨਹੀਂ ਹੁੰਦਾ ਹੱਥ ਲਾਏ ਤੋਂ ਬਿਨਾਂ ਹੈ ਨਾ। ਅਤੇ ਤਾਂ ਕਰ ਇਹਨੂੰ ਆਪਾਂ ਕੰਟੇਨਰ ਕਰ ਲਿਆ ਸੀਗਾ ਸਾਫ਼, ਹੁਣ ਤਾਂ ਮੈਂ ਇਹ 'ਚ ਹੀ ਪਾਉਂਗੀ, ਫਿਰ ਮੈਂ ਹੋਰ ਕੰਟੇਨਰ ਲਿਆ ਕੇ ਪਾ ਲੂੰਗੀ। ਫਿਲਹਾਲ ਤਾਂ ਹੈ ਨਹੀਂ, ਮੇਰੇ ਬਹੁਤ ਚਿਰ ਦੀ ਘੋਲ ਹੋਈ ਪਈ, ਪਿਛਲੇ ਸਾਲ ਦੀ ਘੋਲ ਹੋਈ ਪਈ ਚੀਨੀ ਦਾ ਪੋਟ ਲਿਆਉਣ ਦੀ, ਟਾਈਮ ਹੀ ਨਹੀਂ ਲੱਗਿਆ ਹੈਗਾ। ਜੇ ਜਾਂਦੀ ਹਾਂ ਤਾਂ ਮੈਂ ਭੁੱਲ ਜਾਂਦੀ ਹਾਂ। ਹੁਣ ਤਾਂ ਮੈਂ ਇੱਕ ਵਾਰ ਇਹਦੇ 'ਚ ਪਾ ਲਾਂਗੀ, ਫਿਰ ਲਿਆ ਕੇ ਮੈਂ ਪਾ ਲੂੰਗੀ ਜੇ ਟਾਈਮ ਲੱਗਿਆ। ਹਾਲੇ ਵੀ ਜੇ ਟਾਈਮ ਲੱਗੂਗਾ, ਕਈ ਵਾਰ ਜਾਂਦੇ ਹੈਗੇ ਹਾਂ ਅਤੇ ਫਿਰ ਭੁੱਲ ਜਾਂਦੇ ਆਂਗੇ। ਚੰਗੀ ਤਰ੍ਹਾਂ ਆਪਾਂ ਸਾਰਾ ਮਸਾਲਾ ਮਸੂਲਾ ਜਿਹਾ ਹੂੰਝ ਕੇ ਆਪਾਂ ਪਾ ਲਾਂਗੇ। ਅਤੇ ਮੈਂ ਮਿਰਚਾਂ ਦਾ ਅਚਾਰ ਵੀ ਅੱਜ ਹੀ ਪਾਉਂਗੀ। ਤੁਸੀਂ ਇਸ ਤਰ੍ਹਾਂ ਅਚਾਰ ਪਾ ਸਕਦੇ ਹੋ, ਬਿਲਕੁਲ ਅਚਾਰ ਆਪਣਾ ਕਦੇ ਵੀ ਖਰਾਬ ਨਹੀਂ ਹੋਇਆ ਹੈਗਾ ਵੀ ਖਰਾਬ ਹੋ ਜੂ, ਬਸ ਧੁੱਪ ਲੱਗਣੀ ਜ਼ਰੂਰੀ ਹੈ। ਤੁਸੀਂ ਨਮਕ ਪਾ ਕੇ ਵੀ ਅਚਾਰ ਪਾਉਣ ਤੋਂ ਪਹਿਲਾਂ ਨਾ 5 ਕਿੱਲੋ ਅੰਬਾਂ 'ਚ ਕੌਲੀ ਨਮਕ ਦੀ ਪਾ ਕੇ ਧੁੱਪੇ ਰੱਖ ਲਓ, ਤਾਂ ਵੀ ਇਹ ਪਾਣੀ ਜਿਹਾ ਸਾਰਾ ਨਿਕਲ ਜਾਂਦਾ ਹੁੰਦਾ ਅੰਬ ਦਾ ਖੱਟਾ ਖੱਟਾ ਜਿਹਾ। ਪਰ ਮੈਂ ਤਾਂ 2-3 ਕੁ ਘੰਟੇ, 4 ਘੰਟੇ ਧੁੱਪ ਲਵਾਈ ਹੈ, ਇੰਨੀ ਜ਼ਿਆਦਾ ਧੁੱਪ ਵੀ ਨਹੀਂ ਲਵਾਈ ਹੈਗੀ, ਅਤੇ ਫਿਰ ਵੀ ਵਧੀਆ ਵਧੀਆ ਬਣ ਗਿਆ ਅਚਾਰ।
ਛੋਟਾ ਅਚਾਰ ਦਾ ਡੱਬਾ ਪਿਆ, ਉਹ ਚੱਕ ਕੇ ਲਈ।
ਅਤੇ ਮੈਂ ਇਹਦਾ ਰਿਵਿਊ ਨਹੀਂ ਦੇ ਸਕਦੀ, ਉਦੋਂ ਨਹੀਂ ਸਿਖਾ ਸਕਦੀ, ਕਿਉਂਕਿ ਹਫ਼ਤੇ ਨੂੰ ਤਿਆਰ ਹੋਊ। ਤੁਸੀਂ ਹੁਣ ਵੀ ਖਾਣਾ ਤਾਂ ਹੁਣ ਵੀ ਖਾ ਸਕਦੇ ਹੋ। ਹੁਣ ਵੀ ਅਚਾਰ ਤਾਂ ਬਣਿਆ ਪਿਆ, ਕਿਉਂਕਿ ਮਸਾਲਾ ਆਪਾਂ ਨੇ ਸਾਰਾ ਗ੍ਰੈਂਡ ਕਰਕੇ ਪਾਇਆ, ਤਾਂ ਕਰਕੇ ਅਚਾਰ ਹੁਣ ਵੀ ਬਿਲਕੁਲ ਤਿਆਰ ਆ। ਅਤੇ ਫਿਰ ਵੀ ਇਹ ਹਫ਼ਤੇ ਤੱਕ ਤਾਂ ਪੂਰਾ ਐਨ ਵਧੀਆ ਹੋ ਜਾਊਗਾ। ਅਤੇ ਹੁਣ ਮਿਰਚਾਂ ਦੇ ਅਚਾਰ ਦਾ ਕੰਮ ਵੀ ਨਿਬੇੜਦੀ ਹਾਂ। ਹੁਣ ਇਹ ਤਾਂ ਅਚਾਰ ਬਣ ਗਿਆ, ਮਿਰਚਾਂ ਦਾ ਅਚਾਰ ਵੀ ਪਾ ਲਾਂਗੇ ਹੁਣ ਆਪਾਂ। ਲਓ ਜੀ, ਮਿਰਚਾਂ ਦਾ ਅਚਾਰ ਵੀ ਸਾਰਾ ਸਮਾਨ ਵੈਸੇ ਵਿਧੀ ਮੇਰੀ ਤੁਹਾਨੂੰ ਪਹਿਲਾਂ ਸਮਝਾਈ ਹੋਈ ਆ। ਅਤੇ ਜਿਹੜਾ ਪਹਿਲਾਂ ਮਿਰਚਾਂ ਦਾ ਅਚਾਰ ਪਿਆ ਸੀ, ਉਹ ਆਪਣੇ ਰਿਸ਼ਤੇਦਾਰ ਆ ਗਏ ਸੀ, ਉਹ ਲੈ ਗਏ ਸੀਗੇ, ਉਹਨਾਂ ਨੂੰ ਪਸੰਦ ਆ ਗਿਆ ਅਚਾਰ। ਇਹ ਮੈਂ ਅਚਾਰ ਹੋਰ ਪਾਇਆ ਮਿਰਚਾਂ ਦਾ। ਮੈਂ ਕਿਹਾ ਵੀ ਸਰਦਾ ਨਹੀਂ ਹੁੰਦਾ ਕੋਈ ਭੈਣ ਭਾਈ ਮਿਰਚ ਦਾ ਅਚਾਰ, ਵੈਸੇ ਅਸੀਂ ਲਾਲ ਮਿਰਚ ਦਾ ਅਚਾਰ ਘੱਟ ਖਾਂਦੇ ਹਾਂ, ਅਤੇ ਕਈ ਵਾਰ ਕੋਈ ਮੰਗ ਲੈਂਦਾ ਹੁੰਦਾ ਹੈ ਨਾ, ਜਿਵੇਂ ਆਪਾਂ ਕੋਈ ਕਾਮੇ ਕੁੰਮੇ ਕੰਮ ਵਾਲੇ ਹੁੰਦੇ ਨੇ, ਉਹ ਵੀ ਮੰਗ ਲੈਂਦੇ ਨੇ, ਤਾਂ ਕਰਕੇ ਆਪਾਂ ਅਚਾਰ ਵੱਧ ਪਾ ਕੇ ਰੱਖਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਕਰ ਲਿਆ ਕਰੋ ਜੀ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦੀ ਰੈਸਪੀ ਬਣੀ ਹੈ। ਤੁਸੀਂ ਹੋਰ ਚਾਹੁੰਦੇ ਹੋਗੇ ਹੈ ਨਾ, ਮਤਲਬ ਕਿ ਹੋਰ ਕੋਈ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਉਸੇ ਤਰ੍ਹਾਂ ਦੀ ਵੀਡੀਓ ਬਣਾਇਆ ਕਰਾਂਗੇ।